ਹੈਲੋ, ਸਤਿ ਸ੍ਰੀ ਅਕਾਲ ਮੇਰੀਆਂ ਭੈਣਾਂ ਨੂੰ ਤੇ ਮੇਰੇ ਭੈਣਾਂ ਕਰਵਾ ਚੌਥ ਦੇ ਵਰਤਾਂ ਦੀ ਬਹੁਤ ਬਹੁਤ ਮੁਬਾਰਕਾਂ। ਭਾਈ ਨੂੰ ਕਰਵਾ ਚੌਥ ਵਰਤ ਆ ਰਿਹਾ। ਭੈਣਾਂ ਸੂਟ ਸਵਾਉਣੀਆਂ ਸ਼ੁਰੂ ਕਰ ਦਿੱਤੇ ਵਰਤਾਂ ਦੇ। ਇਹ ਆਪਣਾ ਹੈਗਾ ਲਾਈਨਿੰਗ ਵਾਲਾ ਸੂਟ। ਇਹ ਹੋ ਗਿਆ ਸੂਟ ਹੋ ਗਿਆ, ਫਰੰਟ ਪੇਜ ਹੋ ਗਿਆ, ਆ ਬੈਕ ਸਾਈਡ ਹੋ ਗਈ, ਫਰੰਟ ਸਾਈਡ ਹੋ ਗਈ। ਇਹ ਉੱਪਰ ਲਾਈਨਿੰਗ ਲਾਈਨਿੰਗ ਤੇ ਮੈਂ ਇੰਚ ਕਰਦੇ ਨਿਸ਼ਾਨ ਮੈਂ ਪਹਿਲਾਂ ਹੀ ਲਾ ਲੈਂਦੀ ਹੁੰਦੀ ਲਾਈਨਿੰਗ ਤੇ। ਇਹ ਲਾਈਨਿੰਗ ਆਪਾਂ ਉੱਤੇ ਰੱਖ ਦੇਣੀ, ਫਿਰ ਆਪਾਂ ਕਟਿੰਗ ਕਰ ਲੈਣੀ। ਅੱਗੇ ਮੈਂ ਭੈਣਾਂ ਨੂੰ ਦੱਸਿਆ ਸੀ ਪਲੋਈਆਂ ਕਿੱਦਾਂ ਪਾਉਣੀਆਂ। ਭੈਣਾਂ ਮੈਨੂੰ ਮੈਸੇਜ ਆਇਆ, ਕਹਿੰਦੇ ਤੁਸੀਂ ਕਟਿੰਗ ਪਹਿਲਾਂ ਕਰ ਲਈ, ਸਾਨੂੰ ਸਮਝ ਨਹੀਂ ਆਈ ਪਲੋਈਆਂ ਪਾਉਣ ਬਾਰੇ। ਤੇ ਨਾਲ ਜੋ ਤੁਸੀਂ ਬੈਕ ਦੱਸਿਆ ਸੀ, ਜਿਵੇਂ ਆਹ ਕਾਟ ਪਾਉਣ ਦੀ ਦੱਸੀ ਸੀ ਨਾ, ਮੈਂ ਕਟਿੰਗ ਪਹਿਲਾਂ ਕਰ ਲਈ ਸੀਗੀ। ਤਾਂ ਭੈਣਾਂ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਤੁਸੀਂ ਕਟਿੰਗ ਬਾਅਦ ਚ ਕਰੋ, ਪਹਿਲਾਂ ਨਿਸ਼ਾਨ ਲਾ ਕੇ। ਇਸ ਕਰਕੇ ਹੁਣ ਮੈਂ ਦੁਬਾਰਾ ਨਿਸ਼ਾਨ ਲਾਉਣ ਲੱਗੀ ਹਾਂ, ਦਿਖਾਉਣ ਲੱਗੀ ਹਾਂ ਭੈਣਾਂ ਨੂੰ ਜੇ ਆਪਾਂ ਤੀਰਾ ਕਿਵੇਂ ਡਿੱਗਣੋਂ ਬਚਦਾ ਹੈਗਾ। ਦੇਖੋ, ਆਪਾਂ ਸਾਰੇ ਨਿਸ਼ਾਨ ਲਾ ਲਏ ਨੇ। ਮੈਂ ਤੁਹਾਨੂੰ ਪਹਿਲਾਂ ਆਪਣੇ ਭੈਣਾਂ ਨੂੰ ਪਹਿਲਾਂ ਵੀ ਦੱਸਿਆ ਹੋਇਆ ਹੈ ਵੀ ਇਹ ਆਪਾਂ ਜਿੰਨੀ ਆਪਣੀ ਛਾਤੀ ਆਪਾਂ ਓਨਾ ਨਿਸ਼ਾਨ ਲਾਉਣਾ ਹੈਗਾ। ਚੈਸਟ ਜਿੰਨੀ ਆਪਣੀ ਹੈਗੀ ਆ, ਆਪਣੀ ਇੱਥੇ ਹੈਗੀ ਆ ਵੀਹ ਇੰਚ ਆ ਨਾ, ਚਾਲੀ ਹੈ, ਚਾਲੀ ਅੱਧਾ ਕਰਕੇ ਵੀਹ ਆ ਗਿਆ ਤੇ ਵੀਹ ਦਾ ਆਪਾਂ ਹਾਫ ਲਾਵਾਂਗੇ, ਦਸ ਆ ਗਿਆ, ਦਸ ਤੇ ਨਿਸ਼ਾਨ ਲਾਇਆ। ਫਿਰ ਆਪਾਂ ਇੱਥੋਂ ਇੱਧਰ ਨਿਸ਼ਾਨ ਲਾਉਣੇ ਹੁੰਦੇ, ਪਹਿਲਾਂ ਸਾਢੇ ਪੰਜ ਤੇ ਲਾਈਦਾ, ਦੂਸਰਾ ਦਸ ਤੇ, ਤੀਸਰਾ ਜਿੰਨੀ ਆਪਣੀ ਸਾਈਡ ਸੀਨ ਹੁੰਦੀ ਓਨਾ ਲਾਈਦਾ ਸਹੀ ਨਿਸ਼ਾਨ। ਇੱਥੋਂ ਵੀ ਆਪਣੀ ਦਸ ਆ ਗਈ, ਇੱਥੋਂ ਵੀ ਦਸ, ਇੱਥੋਂ ਵੀ ਦਸ, ਕਿਉਂਕਿ ਸਾਡੀ ਜਿੰਨੀ ਆ ਸਾਡੀ ਫਿਟਿੰਗ ਸਾਡੇ ਪਲੇਟਾਂ ਦੇ ਵਿੱਚ ਆ ਜਾਣੀ ਹੈ। ਇਹ ਹਿੱਪ ਸਾਡੀ ਜ਼ਿਆਦਾ ਹੈ, ਹਿੱਪ ਇੱਕੀ ਆ, ਵੀ ਬਿਆਲੀ ਤੋਂ ਇੱਕੀ ਹੋ ਗਈ, ਇੱਕੀ ਤੋਂ ਫਿਰ ਸਾਢੇ ਦਸ ਹੋ ਗਈ ਆਪਾਂ ਕਰਤੀ, ਠੀਕ ਹੈ ਨਾ। ਇਹ ਪਲੇਟਾਂ ਦੇ ਨਿਸ਼ਾਨ ਲਾ ਲਏ ਗਏ। ਪਲੋਈਆਂ ਵੀ ਮੈਂ ਪਲੇਟਾਂ ਵੀ ਪਹਿਲਾਂ ਦੱਸਿਆ ਸੀ ਭੈਣਾਂ ਨੂੰ, ਇੱਥੋਂ ਸਵਾ ਗਿਆਰਾਂ ਤੇ ਨਿਸ਼ਾਨ ਲਾਉਣਾ ਹੈਗਾ, ਫਿਰ ਇੱਥੋਂ ਸੱਤ ਇੰਚ ਤੇ ਲਾਉਣਾ ਹੈਗਾ, ਇੱਧਰੋਂ ਸਾਢੇ ਤਿੰਨ ਤੇ ਲਾ ਦੇਣਾ। ਇਹ ਆਪਣੀ ਪਲੇਟਾਂ ਦੇ ਨਿਸ਼ਾਨ ਹੋ ਗਏ ਸਿੱਧੇ, ਹਨਾ। ਇਹ ਪਲੋਈਆਂ ਦੱਸੀਆਂ ਸੀ। ਇਹ ਇੱਥੋਂ ਕੋਨੇ ਤੋਂ ਲਾ ਕੇ ਆਪਾਂ ਸਾਢੇ ਪੰਜ ਦਾ ਨਿਸ਼ਾਨ ਲਾਇਆ। ਇੱਥੋਂ ਤੱਕ ਆਪਾਂ ਇੰਝ ਕਰਕੇ ਰੱਖ ਸਿੱਧਾ ਦੋ ਤੇ ਨਿਸ਼ਾਨ ਲਾ ਦੇਣਾ। ਫਿਰ ਇੱਧਰਲੀ ਪਲੋਈ ਆ, ਉਹ ਆਪਾਂ ਇਸ ਕੋਨੇ ਤੋਂ, ਅੱਜ ਆਪਾਂ ਕੋਨਾ ਬਣਿਆ ਹੋਇਆ ਪੁੱਠੀ ਐਲ ਦਾ, ਹਨਾ, ਸੈਵਨ ਦਾ, ਪੁੱਠਾ ਸੱਤ ਕਰ ਲਓ ਭਾਵੇਂ ਐਲ ਕਰ ਲਓ, ਉਹਦੇ ਦੋ ਤੇ ਨਿਸ਼ਾਨ ਲਾ ਲੈਣਾ। ਹੁਣ ਆਹ ਚੀਜ਼ ਮੇਨ ਧਿਆਨ ਧਿਆਨ ਦੇਣ ਵਾਲੀ ਏ, ਜੋ ਕਿ ਭੈਣਾਂ ਕਹਿੰਦੇ ਸਾਡੇ ਮੋਢੇ ਡਿੱਗਦੇ ਆ। ਇੱਥੋਂ ਆਪਾਂ ਇਹ ਕੋਨੇ ਦਾ ਦੋ ਇੰਚ ਲੈਣਾ, ਆਪਾਂ ਦੋ ਇੰਚ ਲੈ ਲਿਆ, ਨਿਸ਼ਾਨ ਲਾ ਲਿਆ। ਦੋ ਇੰਚ ਤੋਂ ਆਪਾਂ ਉੱਤੇ ਇੱਕ ਇੰਚ ਛੱਡ ਕੇ ਇੱਥੇ ਉੱਪਰੋਂ ਇਹਨੂੰ ਮਿਲਾ ਲੈਣਾ ਆਪਸ ਵਿੱਚ। ਮਿਲਾ ਲਿਆ ਹੁਣ ਆਪਾਂ।
ਠੀਕ ਹੈ ਨਾ? ਹੁਣ ਮਿਲਾ ਲਿਆ ਇਹਨੂੰ ਆਪਾਂ। ਇੱਥੇ ਅੱਜ ਆਹ ਸੀਨ ਆਪਾਂ ਨਿਸ਼ਾਨ ਲਾਇਆ ਨਾ ਆਪਣੇ ਸੀਨ ਦਾ, ਉੱਥੋਂ ਇੰਝ ਕਰਕੇ ਗੋਲਾਈ ਦੇ ਦੇਣੀ, ਠੀਕ ਹੈ ਨਾ? ਇਹਦੇ ਨਾਲ ਕੀ ਹੋਊ, ਜਦੋਂ ਸਿਰ ਦੋ ਇੰਚ ਤੇ ਅਸੀਂ ਨਿਸ਼ਾਨ ਲਾਇਆ ਨਾ, ਇਹਦੇ ਨਾਲ ਸਾਡੇ ਮੋਢੇ ਥੱਲੇ ਨਹੀਂ ਡਿੱਗਣਗੇ, ਨਾ ਸਾਡੇ ਪਿੱਛੇ ਖਿੱਚ ਪਈ, ਬਹੁਤ ਸੋਹਣੀ ਨਿਸ਼ਾਨ ਫਿਟਿੰਗ ਆਉਣੀ। ਨਾ ਤਾਂ ਆਪਾਂ ਇੱਥੋਂ ਫਿਟਿੰਗ ਦੇਣੀ, ਨਾ ਆਪਾਂ ਇੱਥੋਂ ਐਂ ਜ਼ਿਆਦਾ ਦੇਣੀ ਹੈ, ਬਸ ਇਹ ਸੀਨ ਆਪਾਂ ਇੱਥੋਂ ਲਾਉਣੀ ਹੈ, ਠੀਕ ਹੈ ਨਾ? ਇਹ ਹੋ ਗਈ ਫਿਰ ਬੈਕ ਦੀ, ਤੇ ਫਰੰਟ ਦੀ ਸਾਡੀ ਆ ਇੰਨੀ ਕਾਟ ਸਾਡੇ ਫਰੰਟ ਦੀ ਹੋ ਜਾਣੀ। ਇਹ ਇਹ ਬਾਅਦ ਚ ਫਰੰਟ ਦੀ ਪਾਉਣੀ, ਇਕੱਲੇ ਫਰੰਟ ਨੂੰ ਜੋ ਅਸੀਂ ਲਾਈਨਿੰਗ ਫਰੰਟ ਨਾਲ ਅਟੈਚ ਕਰਾਂਗੇ ਨਾ, ਉਦੋਂ ਅਸੀਂ ਪਾਉਣੀ। ਪਹਿਲਾਂ ਆਹ ਚੀਜ਼ ਦੀ ਕਟਿੰਗ ਕਰਨੀ ਹੈ, ਠੀਕ ਹੈ? ਆਹ ਹੁਣ ਐਕਸਟਰਾ ਕੱਪੜਾ ਆਪਾਂ ਲਾਹ ਦੇਣਾ ਨਾਲੋਂ। ਆਪਣੀ ਇਹ ਲਾਈਨਿੰਗ ਹਮੇਸ਼ਾ ਸੂਟ ਨਾਲ ਉੱਚੀ ਹੁੰਦੀ ਆ, ਜਿੰਨਾ ਆਪਾਂ ਸੂਟ ਨਾ ਉਹਨਾਂ ਨਾਲ ਲਾਈਨਿੰਗ ਉੱਚੀ ਹੀ ਰੱਖੀ ਦੀ ਹੈ। ਇੱਕ ਹੋਰ ਆਪਾਂ ਦੇਖਣਾ ਕਿ ਇੱਥੋਂ ਵੀ ਆਪਾਂ ਇੱਕ ਇੱਧਰ ਪੌਣੇ ਇੱਕ ਇੰਚ ਦੇ ਇੱਧਰ ਲੈ ਕੇ ਇਹਨੂੰ ਸਿੱਧਾ ਐਨ ਕਰਕੇ ਨਿਸ਼ਾਨ ਲਾਉਣਾ ਹੈ, ਕਟਿੰਗ। ਇਹ ਜ਼ਰੂਰੀ ਚੀਜ਼, ਜੇ ਆਪਾਂ ਇਹ ਨਾ ਨਾ ਲਾਈ, ਸਾਡਾ ਅਗਲਾ ਗਲ ਪਿਛਾਂਹ ਨੂੰ ਜਾਵੇਗਾ, ਠੀਕ ਹੈ ਨਾ? ਇਹ ਆਪਾਂ ਇੰਨੇ ਕੁ ਜ਼ਰੂਰ ਉਤਾਰ ਲੈਣੀ। ਤਾਂ ਆਪਾਂ ਢਾਈ ਇੰਚ ਦਾ ਗਲ ਲਿਆ ਇੱਧਰੋਂ ਬਰੋਡ, ਠੀਕ ਹੈ? ਡੀਪ ਜਿੰਨੇ ਕੁ ਭੈਣਾਂ ਦੀ ਮਰਜ਼ੀ ਹੁੰਦੀ ਹੈ, ਆਪਾਂ ਓਨਾ ਹੀ ਲੈਣਾ ਹੈਗਾ ਡੀਪ ਦਾ, ਠੀਕ ਹੈ ਨਾ? ਇਹ ਆਪਾਂ ਸੱਤ ਇੰਚ ਮੈਂ ਭੈਣਾਂ ਦੀ ਹੈਗੀ, ਸੱਤ ਇੰਚ ਬਣਾਉਣੇ, ਸੱਤ ਇੰਚ ਆਪਾਂ ਫਿਰ ਓਨਾ ਹੀ ਲਵਾਂਗੇ। ਪਹਿਲਾਂ ਇੱਕ ਵਾਰੀ ਆਪਾਂ ਇੰਨੇ ਤੇ ਨਿਸ਼ਾਨ ਲਾ ਲੈਣੇ, ਫਿਰ ਆਪਾਂ ਜਦੋਂ ਸਿਲਾਈ ਕਰਨ ਲੱਗਾਂਗੇ ਨਾ, ਉਸ ਟਾਈਮ ਤੇ ਆਪਾਂ ਲਵਾਂਗੇ ਕਿੰਨਾ ਅਸੀਂ ਲੈਣਾ ਹੈ। ਇਸ ਮੇਰੀ ਭੈਣਾਂ ਨੂੰ ਇਹੀ ਮੇਰੀ ਬੇਨਤੀ ਆ ਕਿ ਮੈਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੇ। ਕਮੈਂਟ ਕਰਕੇ ਮੈਨੂੰ ਦੱਸਣ ਜ਼ਰੂਰ, ਜੇ ਕਿਸੇ ਨੂੰ ਕਿਤੇ ਨਹੀਂ ਸਮਝ ਲੱਗੀ ਜਾਂ ਮੈਨੂੰ ਕਿਤੇ ਨਹੀਂ ਪਤਾ ਲੱਗਾ ਹੈਗਾ ਵੀ ਕੋਈ ਪ੍ਰੋਬਲਮ ਰਹਿ ਗਈ ਆ, ਤੇ ਮੈਨੂੰ ਦੱਸਣ ਕਿ ਕਿੱਦਾਂ ਆਪਾਂ ਮੈਨੂੰ ਹੋਰ ਦੱਸਣਾ ਚਾਹੀਦਾ ਵਧੀਆ ਤਰੀਕੇ ਨਾਲ, ਠੀਕ ਹੈ ਨਾ? ਇਹ ਹੋ ਗਈ ਮੇਰੀ ਕਮੀਜ਼ ਦੀ ਤਿਆਰੀ, ਕਮੀਜ਼ ਦੀ ਕਟਿੰਗ ਕਰ ਦਿੱਤੀ ਹੁਣ ਮੈਂ। ਹੁਣ ਆਪਾਂ ਨਾ ਬਾਜੂ ਕੱਟਣ ਲੱਗੇ ਆ। ਬਾਜੂ ਦੀ ਕਟਾਈ ਭੈਣਾਂ ਕਹਿੰਦੇ ਕਿੱਦਾਂ ਪਾਉਣੀ ਆ ਥੱਲੋਂ। ਬਾਜੂ ਆਪਾਂ ਵੈਸੇ ਇੱਧਰੋਂ ਨਾ ਪੂਰੀ ਆਪਾਂ ਇੱਧਰ ਸਾਢੇ ਨੌ ਲੈਣੀ ਹੁੰਦੀ, ਸਾਢੇ ਨੌ ਤੋਂ ਵੱਧ ਭਾਵੇਂ ਹੋ ਜਾਏ, ਠੀਕ ਹੈ ਨਾ? ਜਿਸ ਟਾਈਪ ਤੇ ਆਪਣੀ ਤੇ ਇੱਧਰ ਲੈਣੀ ਆਪਾਂ ਸਾਢੇ ਨੌ ਹੀ ਕਰ ਲੈਣੀ ਆਪਾਂ। ਇੱਥੋਂ ਦੇ ਵਿੱਚ ਇੱਥੋਂ ਚਾਰ ਇੰਚ ਤੇ ਨਿਸ਼ਾਨ ਲਾਇਆ, ਇੱਧਰ ਉੱਪਰੋਂ ਆਪਾਂ ਇੱਕ ਇੰਚ ਤੇ ਨਿਸ਼ਾਨ ਇਸ ਟਾਈਪ ਲਾਉਣਾ। ਆਹ ਲੰਬੀ ਬਾਜੂ ਆਪਣੀ, ਇਹ ਧਿਆਨ ਰੱਖਣਾ, ਕਈ ਭੈਣਾਂ ਤੇ ਭੁਲੇਖਾ ਖਾ ਜਾਂਦੀਆਂ ਨੇ। ਇਹਨੂੰ ਆਪਾਂ ਬਿਲਕੁਲ ਸਿੱਧੀ ਇੱਥੋਂ ਇੰਝ ਕਰਕੇ ਨਿਸ਼ਾਨ ਲਾ ਲਿਆ, ਲਾ ਲਿਆ ਨਾ ਇੱਥੋਂ ਸਿੱਧੀ ਸੀਨ ਲੈ ਆਂਦੀ। ਨਿਸ਼ਾਨ ਭਾਵੇਂ ਤੇ ਨਹੀਂ, ਪਰ ਦਸ ਤੀਕਰ ਆ ਗਿਆ ਆਪਣਾ। ਆਹ ਉੱਤੇ ਇੱਕ ਇੰਚ ਛੱਡ ਕੇ ਇੱਥੇ ਦਸ ਤੀਕਰ ਆ ਗਿਆ। ਇਹਨੂੰ ਸੈਂਟਰ ਆਪਾਂ ਪੰਜ ਤੇ ਕਰ ਲਿਆ। ਪੰਜ ਤੇ ਆਪਾਂ ਅੱਧਾ ਕੁ ਇੰਚ ਐ ਨੂੰ ਕਰ ਲੈਣਾ ਨਿਸ਼ਾਨ ਲਾਉਣਾ, ਠੀਕ ਹੈ ਨਾ? ਆਵੇ ਪੌਣਾ ਕੁ ਇੰਚ ਇੱਧਰੋਂ ਇੰਚ ਹੋ ਗਿਆ। ਇੱਥੋਂ ਦੀ ਕਰਨਾ ਆਹ ਆਪਾਂ ਨਿਸ਼ਾਨ ਇੱਥੋਂ ਇੱਦਾਂ ਲੱਭ ਸਿੱਧੇ ਕਰ ਲੈਣਾ।
ਆਹ ਨਿਸ਼ਾਨ ਨੂੰ ਆਪਾਂ ਇੱਧਰ ਇੱਧਰ ਨਾਲ ਮਿਲਾ ਲੈਣਾ। ਐਸ ਦੀ ਸ਼ੇਪ ਆ ਗਈ ਹੈ ਨਾ। ਇਹ ਆਪਣੀ ਬਾਜੂ ਬਾਜੂ ਦੀ ਕਟਿੰਗ ਹੋ ਗਈ। ਮੋਹਰੀ ਆਪਣੀ ਹੈਗੀ ਪੰਜ ਇੰਚ, ਵਿੱਚ ਦੋ ਇੰਚ ਆਪਾਂ ਮਾਰਜਨ ਦੇ ਕੇ ਇੱਥੋਂ ਆਪਾਂ ਇੱਥੋਂ ਸਿੱਧੀ ਐਵੇਂ ਕਾਟ ਪਾ ਦੇਣੀ, ਠੀਕ ਹੈ ਨਾ? ਬਹੁਤ ਸੌਖਾ ਆਸਾਨ ਆਸਾਨ ਤਰੀਕਾ ਹੈ। ਐਵੇਂ ਮੇਰੇ ਭੈਣਾਂ ਏਡੇ ਏਡੇ ਮਹਿੰਗੇ ਸੂਟ ਲੈ ਕੇ ਤੇ ਫਿਰ ਬਾਹਰ ਦਰਜੀਆਂ ਸਵਾਉਂਦੀਆਂ ਰਹਿੰਦੀਆਂ। ਘਰੇ ਬੈਠ ਕੇ ਮੈਂ ਤਾਂ ਕਹਿੰਦੀ ਸਿੱਖੋ ਸੂਟ, ਤੇ ਨਾਲੇ ਮੈਨੂੰ ਦੱਸੋ ਤੁਹਾਨੂੰ ਮੇਰੀ ਕਟਿੰਗ ਕਿੱਦਾਂ ਲੱਗੀ, ਠੀਕ ਹੈ ਨਾ? ਕਈ ਵਾਰ ਆਪਾਂ ਅੰਦਰ ਗਰਮੀਆਂ 'ਚ ਪਾਉਣਾ ਪੰਜ ਸੌ ਦਾ ਸੂਟ ਲੈ ਲੈਂਦੇ ਹਾਂ, ਚਾਰ ਪੰਜ ਸੌ ਤੋਂ ਸਵਾਈ ਦੇ ਦਿੰਦੇ ਹਾਂ, ਓਨੇ ਸਾਡਾ ਇੱਕ ਸੂਟ ਹੋਰ ਬਣ ਜਾਂਦਾ। ਇਹ ਉੱਦਾਂ ਹੋ ਗਈ। ਹੁਣ ਸਾਡੀ ਫਰੰਟ ਦੀ ਵੀ ਕਾਟ ਪੈਣੀ ਹੈ। ਇਹ ਸਾਡੇ ਆ ਫਰੰਟ ਦੀ ਇਕੱਲੇ ਦੀ ਕਾਟ ਪਾਉਣੀ ਹੈ ਆਪਾਂ, ਹੁਣ ਮੈਂ ਨਿਸ਼ਾਨ ਲਾਇਆ, ਠੀਕ ਹੈ ਨਾ? ਇਹ ਸਾਡੇ ਫਰੰਟ ਦੀ ਕਾਟ ਹੋਈ। ਐਡੇ ਐਡੇ ਮਹਿੰਗੇ ਭੈਣਾਂ ਸੂਟ ਲੈ ਕੇ ਨਾਲ ਸਵਾਈ ਦਿੱਤੀ ਜਾਂਦੀ। ਮੈਂ ਤਾਂ ਕਹਿੰਦੀ ਮੇਰੀ ਭੈਣਾਂ ਕਹੇ ਸਭ ਘਰੇ ਸਿੱਖੋ ਸੂਟ ਕਿੱਦਾਂ ਸੀਨੇ ਹੈਗੇ ਆ। Thank you ਮੇਰੇ ਭੈਣਾਂ ਦੀ। ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਲਓ ਜੀ, ਹੁਣ ਹੋ ਗਿਆ ਸੂਟ ਤਿਆਰ। ਮੇਰੀ ਭੈਣ ਦਾ ਕਰਵੇ ਚੌਥ ਦੀਆਂ ਕਰ ਲਈਆਂ ਤਿਆਰੀਆਂ। ਮੁਬਾਰਕਾਂ ਮੇਰੀ ਭੈਣ ਨੂੰ ਕਰਵੇ ਚੌਥ ਦੀਆਂ, ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਮੇਰੀਆਂ ਭੈਣਾਂ ਨੂੰ।